ਮੇਰਾ ਨਾਮ ਜਗਰਾਜ ਸਿੰਘ ਛੋਟਾ ਨਾਮ ਮੇਰਾ ਭੋਲਾ ਸਿੰਘ ਹੈ ਪੁੱਤਰ ਗੁਰਾਂਦੇਤਾ ਸਿੰਘ ਪਿੰਡ ਬੁਰਜਮਾਨ ਸ਼ਈਆ ਤਹਿਸੀਲ ਫੂਲ ਜ਼ਿਲ੍ਹਾ ਬਠਿੰਡਾ ਹਾਂਜੀ ਅਸੀਂ ਤੁਹਾਨੂੰ ਕੁਝ ਸਮਾਂ ਜੀ ਪਹਿਲਾਂ ਆਪਣਾ ਪੰਜ ਜੂਸ ਬੋਡੀ ਸਰਵਿਸ ਪਾਏ ਦਿੱਤਾ ਸੀਗਾ ਜੀ ਉਹ ਵਰਤਣ ਤੋਂ ਪਹਿਲਾਂ ਤੁਹਾਡੇ ਕੀ ਕੀ ਸਮੱਸਿਆਵਾਂ ਸਨ ਜੀ ਮੇਰੇ ਜੀ ਕ੍ਰਿਟਨ ਲੈਂਡ ਵਧੇ ਹੋਏ ਸੀਗੇ ਬਾਥਰੂਮ ਦੀ ਪਾਈਪ ਬੰਦ ਹੋਈ ਸੀ ਗੋਡੇ ਮੇਰੇ ਜਮਾ ਜਵਾਬ ਦੇਗੇ ਸੀ ਸ਼ੂਗਰ ਦੀ ਵੀ ਮੇਰੀ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ ਠੀਕ ਹੈ ਜੀ ਬੈਕਰੀ ਵੀ ਮੈਨੂੰ ਬਹੁਤ ਪ੍ਰੋਬਲਮ ਆ 30-32 ਸਾਲ ਤੋਂ ਟੁੱਹੀ ਦੀ ਟੁੱਹੀ ਵੀ ਦੋ ਖਾਣੀ ਸ਼ੂਗਰ ਗੋਡਿਆਂ ਦੇ ਵੀ ਪ੍ਰੋਬਲਮ ਮੈਨੂੰ 5-7 ਸਾਲ ਤੋਂ ਸੀਗੀ 5-7 ਸਾਲ ਤੋਂ ਤੁਹਾਡੀ ਸ਼ੂਗਰ ਤੇ ਗੋਡਿਆਂ ਦੀ ਪ੍ਰੋਬਲਮ ਹਾਂਜੀ ਇਹ ਹੁਣ ਤੁਸੀਂ ਜਿੰਨੇ ਸਰਸਬੈਗ ਵਰਤਦੇ ਆ ਜੀ ਉਹ ਵਰਤਦੇ ਨੂੰ ਤੁਹਾਨੂੰ ਕਿੰਨਾ ਟਾਈਮ ਹੋ ਗਿਆ ਜੀ ਇਹ ਮੈਂ ਜੀ ਵਰਤਿਆ ਸੀਗਾ 50-45 ਦਿਨ ਤੇ ਲਗਭਗ ਇਹ ਸਤੰਬਰ ਤੋਂ ਮੈਂ ਛੱਡਤਾ ਸੀਗਾ ਸਤੰਬਰ ਤੋਂ ਮਤਲਬ 6 ਮਹੀਨੇ ਲਗਭਗ ਤੁਹਾਨੂੰ ਹੋ ਗਏ ਵਰਤੇ। ਹਾਂਜੀ 6 ਸਾਢੇ 6 ਮਹੀਨੇ ਹੋ ਗਏ ਉਹ ਮੈਂ ਦੁਬਾਰੇ ਵਰਤਿਆ ਨਹੀਂ। ਤੇ ਹੁਣ ਮੈਂ ਦੁਬਾਰੇ ਆਪਦੇ ਸ਼ੌਂਕ ਨਾਲ ਹੀ ਮੰਗਾਇਆ ਮੈਨੂੰ ਮੈਂ ਤੁਸੀਂ ਦੁਬਾਰਾ ਮੰਗਾਇਆ ਜੀ। ਹਾਂਜੀ। ਤੇ ਹੁਣ ਤੁਸੀਂ ਜਿਵੇਂ ਮਤਲਬ ਜਿਹੜੀ ਤੁਹਾਡੇ ਪ੍ਰੋਬਲਮਾਂ ਸੀਆਂ ਉਹਨਾਂ ਤੋਂ ਤੁਹਾਨੂੰ ਕੀ ਕੀ ਫਰਕ ਹੈ ਜੀ ਕਿਵੇਂ ਮਹਿਸੂਸ ਕਰਦੇ ਹੋ? ਗੋਡਿਆਂ ਤੋਂ ਜੀ ਮੈਂ ਛੋਟੀ ਨਾਲ ਤੁਰਦਾ ਸੀਗਾ। ਰਾਤ ਨੂੰ ਮੈਂ ਪੀਪੀ ਸਰਾਣੇ ਰੱਖਦਾ ਸੀ ਬਾਥਰੂਮ ਵਾਸਤੇ। ਜੁੜਿਆ ਬੈਠਾ ਸੀ ਵੋਟਾਂ ਵੇਲੇ ਮੈਂ ਜਦੋਂ ਲੋਕ ਆਉਂਦੇ ਹੁੰਦੇ ਸੀ ਮੇਰੇ ਕੋਲੇ। ਵੋਟਾਂ ਵੇਲੇ ਕਹਿੰਦੇ ਸੀ ਵੀ ਸ਼ਾਇਦ ਇਹ ਬਚ ਤੇ ਮੈਂ ਛੋਟੀ ਛੋਟੀ ਸਾਈਡ ਸੀ ਮੈਂ ਹੁਣ ਵਧੀਆ ਡੰਡ ਵੀ ਪੰਜ ਸੱਤ ਕੱਢ ਲੈਣਾ ਅੜਕੇ ਆਖ ਨੇ ਜਿਹੜੀ ਮੈਂ 10 ਸਾਲ ਹੋ ਗਏ ਮੈਂ ਕਦੇ ਖੋਚ ਮੋੜ ਕੇ ਨਹੀਂ ਵੇਖੀ ਸੀ ਠੀਕ ਹੈ ਜੀ ਠੀਕ ਹੈ ਜੀ ਵਧੀਆ ਮੈਂ ਤੁਰਿਆ ਖੜਦਾ ਮੜਾ ਜੇ ਖੜੇ ਹੋ ਕੀ ਤੁਰਕੇ ਦਿਖਾਉਂਗਾ ਚੋਰੀ ਹਾਂਜੀ ਉਹ ਕੀ ਆ ਜੋ ਕੀ ਆ ਉਹ ਤਾਂ ਡੰਡ ਕੱਢ ਕੇ ਵੀ ਦਿਖਾ ਦਿੰਨੇ ਆ ਨਹੀਂ ਨਹੀਂ ਵਾਜੀ ਬਸ ਓਕੇ ਆ ਜੀ ਤੇ ਹੁਣ ਜਿਵੇਂ ਕਿ ਤੁਹਾਡੀ ਇਹ ਸਮੱਸਿਆ ਸੀ ਬੋਟਿਆਂ ਦੀ ਜਾਂ ਸ਼ੂਗਰ ਦੀ ਜਾਂ ਆਪਾਂ ਕਹਿ ਲਈਏ ਵੀ ਤੁਹਾਡੇ ਕ੍ਰੀਟਨ ਵਧੇ ਹੋਏ ਸੀਗੇ ਹਾਂਜੀ ਤਾਂ ਜਿਵੇਂ ਕਿ ਤੁਹਾਡੀ ਇਹ ਵੀਡੀਓ ਲੱਖਾਂ ਭਾਂ ਭਰਾ ਦੇਖਣਗੇ ਹਾਂਜੀ ਇਹਦੇ ਬਾਰੇ ਤੁਸੀਂ ਸਰਸ ਵਾ ਇੱਕ ਵਾਰੀ ਜੀ ਪੰਜ ਉਸ ਗੋਡੀ ਸਰਸ ਬਾਰੇ ਵੀ ਤੁਸੀਂ ਕੀ ਰਾਇ ਦੇਣਾ ਚਾਹੋਗੇ ਜੀ ਪਰਿਵਾਰ ਨੂੰ ਮੈਂ ਤਾਂ ਇਹ ਬੇਨਤੀ ਕਰਦਾ ਹਾਂ ਵੀ ਮੈਨੂੰ ਤਾਂ 32 ਸਾਲ ਹੋ ਗਏ ਕੋਈ ਡਾਕਟਰ ਨਹੀਂ ਛੱਡਿਆ ਟੋਕਰਾਂ ਦੇ ਟੋਕਰੇ ਦਵਾਈਆਂ ਅਜਾਈਆਂ ਵੀ ਜਾਂਦੀਆਂ ਹੁਣ ਵੀ ਭਰੇ ਪਏ ਵੱਡੇ ਵੱਡੇ ਦੋ ਤਿੰਨ ਲਫਾਫੇ ਵੀ ਦਵਾਈਆਂ ਦੇ ਵਿੱਚ ਜਿਹੜੀ ਦਵਾਈ ਆ ਕੋਈ ਗੰਦ ਗੰਦ ਦੇ ਉੱਤੇ ਮਿੱਟੀ ਪਾ ਦिए ਗੰਦ ਦੀ ਸਮਾਪਤੀ ਨਹੀਂ ਹੁੰਦੀ ਗੰਦ ਤੱਕ ਆ ਜਾਂਦਾ ਦਵਾਈਆਂ ਜਿਹੜੀਆਂ ਉਹ ਕੰਮ ਕਰਦੀਆਂ ਐਲੋਪੈਥੀ ਵੀ ਸਰੀਰ ਦੀ ਸਫਾਈ ਕਰਾਓ ਜੀ ਜਿਹੜੀ ਬੋਡੀ ਸਰਵਸਾ ਇਹ ਜਿਵੇਂ ਗੰਦ ਨੂੰ ਚੁੱਕ ਕੇ ਬਾਹਰ ਸੁੱਟ ਦਈਏ ਇਹ ਉਹ ਚੀਜ਼ ਆ ਵੀ ਸਰੀਰ ਦੀ ਸਫਾਈ ਕਰ ਸਰੀਰ ਦੀ ਸਫਾਈ ਕਰਾਉਣੀ ਜ਼ਰੂਰ ਹੈ ਡਾਕਟਰਾਂ ਤੋਂ ਦਵਾਈਆਂ ਤੋਂ ਬਚੋ ਐਲੋਪੈਥੀ ਦੇ ਵਿੱਚ ਦਵਾਈ ਮੈਂ ਕਹਿ ਸਕਦਾ ਵੀ ਕਿਸੇ ਚੀਜ਼ ਦਾ ਇਲਾਜ ਨਹੀਂ ਹੈ ਕਿਉਂਕਿ ਮੈਨੂੰ 32 ਸਾਲ ਹੋ ਗਏ ਮੈਨੂੰ ਕੋਈ ਰਾਹਤ ਨਹੀਂ ਮਿਲੀ ਹਾਂਜੀ ਜਿਵੇਂ ਕਿ ਮਤਲਬ ਤੁਸੀਂ ਕਹਿੰਦੇ ਹੋ ਵੀ ਵੀ ਮਤਲਬ ਆਪਾਂ ਦਵਾਈਆਂ ਤੋਂ ਜੇ ਆਪਾਂ ਬਚਣਾ ਚਾਹੁੰਦੇ ਆ ਤਾਂ ਸਰੀਰ ਦੀ ਸਫਾਈ ਕਰਾਉਣੀ ਚਾਹੀਦੀ ਬਿਲਕੁਲ ਜੀ ਬਿਲਕੁਲ ਇਹ ਬਾਡੀ ਸਰਵਿਸ ਜਿਹੜੇ ਜੂਸ ਹੈ ਇਹ ਹਰੇਕ ਨੂੰ ਯੂਜ਼ ਕਰਨੇ ਚਾਹੀਦੇ ਆ ਬਾਡੀ ਸਰਵਿਸ ਕਰਾਉਣੀ ਚਾਹੀਦੀ ਆ ਵੀ ਸਿਹਤ ਮੇਰੀ ਵੀ ਸਰਵਿਸ ਕਰਾਉਣ ਨਾਲ ਹੀ ਚੱਲਦੀ ਆ ਸਾਡਾ ਸਰੀਰ ਵੀ ਇੱਕ ਮਸ਼ੀਨਰੀ ਹੈ ਜੇ ਦਵਾਈਆਂ ਤੋਂ ਬਚਣਾ ਡਾਕਟਰਾਂ ਤੋਂ ਬਚਣਾ ਤਾਂ ਬਾਡੀ ਸਰਵਿਸ ਜੂਸ ਲੈਣਾ ਚਾਹੀਦਾ ਹਰੇਕ ਨੂੰ ਲੈਣਾ ਚਾਹੀਦਾ ਬਿਲਕੁਲ ਜੀ ਸਰਵਿਸ ਕਰਾਉਣੀ ਚਾਹੀਦੀ ਬਿਲਕੁਲ ਜੀ ਧੰਨਵਾਦ